ਮੈਂ ਓਨਾ ਚਿਰ ਚੈਨ ਨਾਲ ਨਹੀਂ ਸੌਂਗਾ ਜਿੰਨਾ ਚਿਰ ਮੁਆਵਜ਼ਾ ਨਹੀਂ ਦੇ ਦਿੰਦਾ ਮੈਂ, ਜੋ ਮੈਂ ਵਾਅਦਾ ਕੀਤਾ ਹੋਇਆ। ਜਦੋਂ ਜ਼ਖਮ ਅੱਲੇ ਨੇ, ਪੱਟੀ ਉਦੋਂ ਹੀ ਹੋਣੀ ਚਾਹੀਦੀ ਹੈ। ਸੋ ਪੀੜਤਾਂ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਉਹ ਵੀ ਟਾਈਮ ਤੇ। ਪਰ ਮੁਆਵਜ਼ੇ ਦਾ ਇਕੱਲਾ ਐਲਾਨ ਨਹੀਂ ਹੋਊਗਾ, ਕਈ ਵਾਰੀ ਐਲਾਨ ਹੀ ਰਹਿ ਜਾਂਦਾ। ਪਹਿਲਾਂ ਵਾਲੀਆਂ ਸਰਕਾਰਾਂ 'ਚ ਛੱਬੀ ਛੱਬੀ ਰੁਪਏ ਦੇ, ਚਾਲੀ ਚਾਲੀ ਰੁਪਏ ਦੇ ਚੈੱਕ ਮਿਲੇ ਨੇ, ਜ਼ਖਮਾਂ ਤੇ ਲੂਣ ਭੁੱਕਦੇ ਨੇ। ਫਿਰ ਉਹ ਤੀਹ ਤੋਂ ਚਾਲੀ ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ ਵੀਹ ਹਜ਼ਾਰ ਰੁਪਏ ਪਰ ਏਕੜ ਮਿਲੂਗਾ। ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਅਸੀਂ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ, ਜਿਨ੍ਹਾਂ ਦੀ ਚੱਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ ਹੰਡਰਡ ਪਰਸੈਂਟ ਨੁਕਸਾਨ ਹੋ ਗਿਆ, ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ ਚਾਲੀ ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੀਆਂ। ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਦੇਵਾਂਗੇ ਵੀ, ਵਧਾਵਾਂਗੇ ਵੀ। ਐਸਡੀਆਰਐਫ ਦੇ ਵਿੱਚ ਅਠਾਹਠ ਸੌ ਰੁਪਏ ਦਾ ਮੁਆਵਜ਼ਾ ਮਿਲਦਾ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। ਅਠਾਹਠ ਸੌ ਰੁਪਏ ਦਿੰਦੇ ਜੀ, ਐਸਡੀਆਰਐਫ ਦਾ ਕਾਨੂੰਨ ਕਹਿੰਦਾ, ਐਸਡੀਆਰਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ, ਅਸੀਂ ਅਠਾਹਠ ਸੌ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਰਹੇ ਹਾਂ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਜਾਂ ਹੜ੍ਹਾਂ 'ਚ ਮਰ ਜਾਂਦੀ ਹੈ ਤਾਂ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਲੋਕਾਂ ਨੂੰ, ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ, ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ, ਇਹ ਤਾਂ ਇੰਨੇ ਪਰਸੈਂਟ ਚ ਹੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ, ਭਾਵੇਂ ਘਰ ਨਹੀਂ ਵੀ ਡਿੱਗਿਆ, ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ, ਤਾਂ ਅਸੀਂ ਉਹਨੂੰ ਹੰਡਰਡ ਪਰਸੈਂਟ ਵਾਲੇ ਖਾਤੇ 'ਚ ਹੀ ਪਾਵਾਂਗੇ। ਉਹ ਘਰ ਕਾਹਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ। ਨਹੀਂ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ, ਨਹੀਂ ਜੀ ਇਹ ਪੱਚੀ ਤੋਂ ਤੀਹ ਵਾਲੇ ਚ ਆਉਂਦਾ, ਇਹ ਪੈਂਤੀ ਤੋਂ ਪਝੱਤਰ ਵਾਲੇ ਚ ਆਉਂਦਾ, ਇਹ ਪਝੱਤਰ ਤੋਂ ਛਿਹੱਤਰ ਵਾਲੇ ਚ, ਇਦਾਂ। ਪਚਵੰਜਾ ਮੌਤਾਂ ਦੀ ਪੁਸ਼ਟੀ ਹੋਈ ਹੈ, ਉਹਦੇ ਚੋਂ ਬਿਆਲੀ ਘਰਾਂ ਨੂੰ ਪੈਸੇ ਮਿਲ ਚੁੱਕੇ ਨੇ ਆਲਰੇਡੀ। ਬਾਰਾਂ ਤੇਰਾਂ ਨੇ, ਉਹਨਾਂ ਚੋਂ ਦੋ ਤਿੰਨ ਦੀ ਡੈੱਡ ਬੋਡੀਜ਼ ਨਹੀਂ ਮਿਲੀਆਂ, ਦੋ ਤਿੰਨ ਦੇ ਵਾਰਿਸ ਨਹੀਂ ਹੈਗੇ। ਮੈਂ ਸਾਰੇ ਡੀਸੀਆਂ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ। ਸੋ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ। ਤਾਂ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋਂ ਤੋਂ ਵੀ ਸ਼ੁਰੂ ਕਰ ਲਈਏ ਤਾਂ ਲਾਓ ਵੀ ਅਕਤੂਬਰ ਵੀਹ ਤੋਂ ਬਾਅਦ, ਦੀਵਾਲੀ ਅਕਤੂਬਰ ਵੀਹ ਦੀ ਹੈ, ਦੀਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ। ਨਾਲ ਨਾਲ ਇਹ ਵੀ ਸਖਤ ਹਦਾਇਤਾਂ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਫਾਰਮ ਭਰੇ ਜਾਂ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ, ਤਾਂ ਕਾਰਵਾਈ ਹੋਊਗੀ, ਸਖਤ ਕਾਰਵਾਈ ਹੋਊਗੀ, ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਹ ਤੇ ਰਹਿਮ ਨਹੀਂ ਕੀਤਾ ਜਾਊਗਾ। Punjab ਦਾ ਪੁੱਤ ਹੋਣ ਦੇ ਨਾਤੇ, Punjab ਦਾ ਮੁੱਖ ਮੰਤਰੀ ਹੋਣ ਦੇ ਨਾਤੇ, Punjab ਦਾ ਲਾਣੇਦਾਰ ਹੋਣ ਦੇ ਨਾਤੇ ਦਿਲੋਂ ਮੈਨੂੰ ਦੁੱਖ ਵੀ ਹੈ, ਥੋੜ੍ਹੇ ਜਿਹਾ ਸੰਤੁਸ਼ਟੀ ਵੀ ਹੈ ਕਿ ਸਰਕਾਰ ਇਕੱਲੀ ਨਹੀਂ, ਸਰਕਾਰ ਨਾਲ ਬਹੁਤ ਸਾਰੇ ਲੋਕ ਖੜੇ। ਮੈਂ ਹਸਪਤਾਲ ਦੇ ਵਿੱਚੋਂ ਵੀ ਲਾਈਵ ਹੋ ਕੇ ਕੈਬਨਿਟ ਦੀ ਮੀਟਿੰਗ ਲੈਂਦਾ ਰਿਹਾ, ਚੀਫ ਸੈਕਟਰੀ ਸਾਹਿਬ ਆਉਂਦੇ ਰਹੇ ਮੇਰੇ ਕੋਲੇ, ਸਾਰਾ ਜਾਇਜ਼ਾ ਲੈਂਦਾ ਰਿਹਾ, ਡੀਜੀਪੀ ਸਾਹਿਬ ਆਉਂਦੇ ਰਹੇ, ਮੰਤਰੀ ਸਾਹਿਬ ਖੁਦ ਰਹੇ, ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਨਾਲ। ਮਤਲਬ ਮੈਂ ਇੱਕ ਗੱਲ ਦੀ ਬੜੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵੀ ਵਿੱਚ ਵਾੜ ਲੈਂਦੇ ਆ। ਭਗਵੰਤ ਮਾਨ ਕਰਕੇ ਆਏ ਨੇ ਹੜ੍ਹ। ਦੱਸੋ ਜੀ, ਹੁਣ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆਇਆ ਜੀ? ਇੱਥੇ ਵੀ ਹੈ ਜੀ, ਹਟਦੇ ਨਹੀਂ, ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ, ਭਗਵੰਤ ਮਾਨ ਦੇ ਨਾਂ ਲਾ ਦਿਓ ਬਸ, ਆਮ ਆਦਮੀ ਪਾਰਟੀ ਦੇ ਨਾਂ ਲਾ ਦਿਓ ਬਸ। ਵੀਹ ਹਜ਼ਾਰ ਰੁਪਇਆ ਪਰ ਏਕੜ, ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਊਗਾ ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ। ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ, ਆਪ ਹੱਥੀਂ ਅਸੀਂ ਇਸ ਪਵਿੱਤਰ ਪੁੰਨ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ। CM ਰਿਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ, ਉਹ ਵੀ ਇੱਕ ਇੱਕ ਰੁਪਈਆ ਵਰਤਿਆ ਜਾਊਗਾ, ਬਲਕਿ ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਵਰਤਾਂਗੇ। ਕੱਲੇ ਕੱਲੇ ਘਰ ਨੂੰ, ਕੱਲੀ ਕੱਲੀ ਛੱਤ ਦੀ ਤਰੇੜ ਦਾ, ਕੱਲੇ ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ, ਪਸ਼ੂ ਧਨ ਦਾ ਜਿੰਨੇ ਚਿਰ ਪੈਸਾ ਨਹੀਂ ਮਿਲ ਜਾਂਦਾ, ਮੈਂ ਨਾ ਚੈਨ ਨਾਲ ਸੌਂਗਾ, ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂਗਾ।